ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿਆਰੀ ਸੰਗਤ ਜੀ, ਪਰਮਾਤਮਾ ਦੀ ਸਟੇਜ ਆ, ਡਰ ਵੀ ਬਹੁਤ ਲੱਗਦਾ ਪਰਮਾਤਮਾ ਦੀ ਗੱਲ ਕਰਦੇ, ਪਰਮਾਤਮਾ ਤਰਸ ਹੀ ਰੱਖੇ। ਸੰਸਾਰ ਦੇ ਵਿੱਚ ਬੰਦੇ ਕਹਿੰਦੇ ਵੀ ਅਸੀਂ ਏਦਾਂ ਲੁੱਟੇ ਗਏ, ਸਾਡਾ ਉਹ ਖੋ ਗਿਆ, ਸਾਡਾ ਉਹ ਖੋ ਗਿਆ, ਸੰਸਾਰੀ ਵਸਤੂਆਂ ਪਿੱਛੇ ਰੋਂਦੇ ਆ। ਪਰਮੇਸ਼ਵਰ ਅਗਾੜੀ ਜਲਧਾਰਾ ਰੋਈਆਂ ਵੀ ਅਸੀਂ ਵੀ ਲੁੱਟੀਆਂ ਗਈਆਂ। ਉਹ ਕਿਉਂ ਲੁੱਟੀਆਂ ਗਈਆਂ? ਪਰਮੇਸ਼ਵਰ ਨੇ ਬਿਆਨ ਕੀਤਾ, ਉਹਨਾਂ ਨੇ ਕੀ ਹਾੜਾ ਕੱਢਿਆ ਪਰਮੇਸ਼ਵਰ ਅੱਗੇ। 23 ਜੇਠ ਸ਼ਹਿਨਸ਼ਾਹੀ ਸੰਮਤ 1 ਨੂੰ ਦਲੀਪ ਸਿੰਘ ਜੀ ਦੇ ਗ੍ਰਹਿ ਬਾਊਪੁਰ, ਜ਼ਿਲ੍ਹਾ ਗੁਰਦਾਸਪੁਰ। ਜਮਨਾ ਸਰਸਵਤੀ ਗੰਗਾ ਗੋਦਾਵਰੀ ਕਹੇ ਮੈਂ ਗਈ ਲੁੱਟੀ। ਕਿਉਂ ਲੁੱਟੀ ਗਈ? ਲੁਟੇਰਾ ਆਇਆ ਧੁਰ ਦਰਗਾਹੀਆ, ਜਿਸਨੇ ਕਲਾ ਜਗਾਈ ਸੁੱਤੀ, ਸੁੱਤਿਆਂ ਦਿੱਤਾ ਹਲਾਈਆ। ਕਿਸ ਤਰ੍ਹਾਂ ਹਲਾਤਾ ਉਹਨੇ? ਨਿਰਗੁਣ ਹੋ ਕੇ ਬਦਲ ਆਪਣੀ ਰੁਚੀ, ਰਚਨਾ ਵੱਖਰੀ ਦਿੱਤੀ ਵਿਖਾਈਆ। ਉਹ ਕਹਿੰਦੀਆਂ, ਕੀ ਵਿਖਾਈ ਰਚਨਾ ਵੱਖਰੀ? ਜੁਗ ਚੌਕੜੀ ਸਾਡੀ ਧਾਰ ਬਣੀ ਰਹੀ ਸੁੱਚੀ, ਪਵਿੱਤਰ ਰੂਪ ਵਿਖਾਈਆ, ਚੂਲੀਆਂ ਨਾਲ ਪਾਉਂਦੇ ਰਹੇ ਮੁਖੀ, ਅੰਮ੍ਰਿਤ ਜਲ ਵਡਿਆਈਆ। ਪੀਂਦੇ ਆ ਨਾ ਤੀਰਥਾਂ ਦਾ ਪਾਣੀ, ਸੰਸਾਰ ਪੀਂਦਾ। ਚੂਲੀਆਂ ਨਾਲ ਪਾਉਂਦੇ ਰਹੇ ਮੁਖੀ, ਅੰਮ੍ਰਿਤ ਜਲ ਵਡਿਆਈਆ। ਪਰ ਉਹ ਕਹਿੰਦੀਆਂ ਸੰਸਾਰ ਨੇ ਪੀਤਾ, ਪਰ ਸਾਥੋਂ ਹੋ ਨਾ ਸਕਿਆ ਕੋਈ ਸੁਖੀ। ਬਿਨ ਕਬੀਰ ਰਵਿਦਾਸ ਮਿਲੀ ਨਾ ਕਿਸੇ ਵਡਿਆਈਆ। ਸਾਰੀ ਸ੍ਰਿਸ਼ਟੀ ਰਹੀ ਭੁੱਖੀ, ਤ੍ਰਿਸ਼ਨਾ ਅੱਗ ਨਾ ਕੋਈ ਬੁਝਾਈਆ। ਖੇਲ ਖੇਲਦੀ ਰਹੀ ਜਗਤ ਜੁਗੀ, ਚੌਕੜੀ ਪੰਧ ਮੁਕਾਈਆ। ਅੰਤਰ ਮੇਰੀ ਵਾਟ ਭੁੱਗੀ, ਅਗਲਾ ਪੰਧ ਰਿਹਾ ਨਾ ਰਾਹੀਆ। ਕਲਯੁਗ ਅੰਤਮ ਵਿਸ਼ੇਸ਼, ਦਿਸੇ ਕੋਈ ਨਾ ਬੁੱਧੀ, ਵਿਦਵਾਨ ਨਾ ਕੋਈ ਚਤੁਰਾਈਆ। ਕਿਉਂ ਚਤੁਰਾਈ ਨਹੀਂ? ਰਮਜ ਸਮਝੀ ਨਹੀਂ ਕਿਸੇ ਗੁੱਝੀ। ਕਿਹੜੀ ਰਮਜ? ਰਮਜ ਸਮਝੀ ਨਹੀਂ ਕਿਸੇ ਗੁੱਝੀ, ਆਤਮ ਪਰਮਾਤਮ ਮੇਲ ਨਾ ਕੋਈ ਮਿਲਾਈਆ। ਇਸੇ ਕਾਰਨ ਕੀ ਹੋਇਆ? ਝਗੜਾ ਪੈ ਗਿਆ ਵਧੀ ਸੁਧੀ, ਪੁੰਨਿਆ ਅਮਾਵਸ ਦੇ ਦੁਹਾਈਆ। ਭਾਗ ਲੱਗੇ ਨਾ ਕਿਸੇ ਦੁੱਧੀ, ਪਿਤਾ ਪੂਤ ਕਰੇ ਲੜਾਈਆ। ਸੱਚ ਵਾਸਨਾ ਕਿਸੇ ਨਾ ਹੋਏ ਉੱਗੀ, ਮਹਲ ਅਟਲ ਨਾ ਕੋਈ ਸੁਹਾਈਆ। ਨਾਭੀ ਹੋ ਕੇ ਮੁੱਦੀ, ਕਮਲ ਨਾਭੀ, ਕਵਲ ਨਾਭੀ ਹੋ ਕੇ ਮੁੱਦੀ, ਆਪਣਾ ਆਪ ਬਦਲਾਈਆ। ਕੀ ਹੋਇਆ? ਖੇਲ ਵੇਖੀ ਨਹੀਂ ਕਿਸੇ ਬੁੱਤ ਰੂਹ ਦੀ, ਚਮ ਦ੍ਰਿਸ਼ਟੀ ਜਗਤ ਹਲਕਾਈਆ। ਰਮਜ ਵੇਖੀ ਨਹੀਂ ਕਿਸੇ 3.5 ਕਰੋੜ ਲੂ ਲੂ ਦੀ, ਲਹਿਰ ਲਹਿਰ ਵਿੱਚੋਂ ਟਕਰਾਈਆ। ਕਿਉਂ ਨਹੀਂ ਕਿਸੇ ਨੇ ਵੇਖੀ? ਉਹਦਾ ਕਾਰਨ ਇੱਕ ਦੱਸਿਆ ਪਰਮੇਸ਼ਵਰ ਨੇ, ਸਿਫਤ ਸੁਣੀ ਨਹੀਂ ਕਿਸੇ ਪੁਰਖ ਅਕਾਲ ਇੱਕ ਅਗੰਮੇ ਹੂ ਬਹੂ ਦੀ, ਹੂ ਬਹੂ ਦੀ। ਸਿਫਤ ਸੁਣੀ ਨਹੀਂ ਕਿਸੇ ਪੁਰਖ ਅਕਾਲ ਅਗੰਮੇ ਹੂ ਬਹੂ ਦੀ, ਪੰਜ ਤੱਤਾਂ ਨਾਲ ਕਰਦੇ ਗਏ ਪੜ੍ਹਾਈਆ। ਕਿ ਅਸੀਂ ਤਾਂ ਨਹੀਂ ਕਰ ਰਹੇ ਇਹ ਚੀਜ਼? ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਵਰਤਾਈਆ। ਗੋਦਾਵਰੀ ਕਹੇ ਮੇਰਾ ਲੁੱਟਿਆ ਗਿਆ ਗੋਦਾਮ, ਗੋਦੀ ਖਾਲੀ ਨਜ਼ਰੀ ਆਈਆ, ਪੁਰਖ ਅਕਾਲ ਬਣਾ ਮਾਮ, ਅਮਲ ਸ੍ਰਿਸ਼ਟ ਵੇਖ ਵਖਾਈਆ। ਦ੍ਰਿਸ਼ਟੀ ਖਾਲੀ ਦਿਸੇ ਤਮਾਮ। ਕਿਉਂ ਖਾਲੀ ਦਿਸ ਰਹੀ ਹੈ? ਇਸ਼ਟ ਨਜ਼ਰ ਕੋਏ ਨਾ ਆਈਆ, ਗ੍ਰਿਹਸਤ ਕਰਨ ਹਰਾਮ, ਸਾਧ ਮਨ ਵਾਸਨਾ ਹਲਕਾਈਆ। ਕਿਉਂ ਗ੍ਰਿਹਸਤ ਹਰਾਮ ਕਰਦੇ ਆ? ਹਿਰਦੇ ਨਜ਼ਰ ਨਾ ਆਏ ਰਾਮ, ਨਾਮ ਚੋਟ ਨਾ ਕੋਈ ਲਗਾਈਆ, ਭਾਗ ਲੱਗੇ ਨਾ ਕਾਇਆ ਗ੍ਰਾਮ, 3.5 ਹੱਥ ਵਜੇ ਨਾ ਕੋਈ ਵਧਾਈਆ, ਚਾਰੋਂ ਕੁੰਟ ਅੰਧੇਰੀ ਹੋਈ ਸ਼ਾਮ, ਸਾਚਾ ਚੰਦ ਨਾ ਕੋਈ ਚਮਕਾਈਆ। ਕਿਉਂ? ਰਸ ਰਿਹਾ ਨਾ ਸਾਡੇ ਵਿੱਚ ਜਾਮ, ਰਸ ਰਿਹਾ ਨਾ ਸਾਡੇ ਵਿੱਚ ਜਾਮ, ਮਦ ਮਤਵਾਲਾ ਨਾ ਕੋਈ ਕਰਾਈਆ। ਉਹ ਚਾਰੇ ਜਲਧਾਰਾ ਕਹਿੰਦੀਆਂ ਨੇ, ਗੋਦਾਵਰੀ ਕਹਿੰਦੀ ਉਹਨਾਂ ਦੇ ਵਿੱਚੋਂ, ਗੋਦਾਵਰੀ ਕਹੇ ਮੈਂ ਹੋ ਗਈ ਹੈਰਾਨ, ਹੈਰਾਨੀ ਵਿੱਚ ਧਿਆਨ ਰਖਾਈਆ, ਜਿਸ ਦੇ ਸੁਣਦੀ ਰਹੀ ਪੈਗਾਮ, ਸੱਚ ਕਰੀ ਸ਼ਨਵਾਈਆ, ਜਿਸ ਦਾ ਦੇਂਦੇ ਗਏ ਨਿਸ਼ਾਨ, ਗੁਰ ਅਵਤਾਰ ਸਿਫਤ ਸਲਾਈਆ। ਉਹ ਕਹਿੰਦੀ 23 ਜੇਠ ਸ਼ਹਿਨਸ਼ਾਹੀ ਸੰਮਤ 1 ਨੂੰ, ਸੋ ਆ ਗਿਆ ਸ਼੍ਰੀ ਭਗਵਾਨ, ਕਲ Kalki ਵੇਸ ਵਟਾਈਆ, ਜਿਸ ਦਾ ਲਹਿਰ ਦਾ ਤੂਫਾਨ, ਸਭ ਨੂੰ ਰਿਹਾ ਰੜਾਈਆ। ਪਰ ਪਰਮੇਸ਼ਵਰ ਨੇ ਕੁਛ ਤੇ ਕਿਰਪਾ ਕੀਤੀ। ਉਹ ਕਿਹਨਾਂ ਤੇ? ਜਿਸ ਦਾ ਲਹਿਰ ਦਾ ਤੂਫਾਨ, ਸਭ ਨੂੰ ਰਿਹਾ ਰੜਾਈਆ, ਜਨ ਭਗਤਾ ਕਰ ਪਰਵਾਨ, ਲੱਖ 84 ਵਿੱਚੋਂ ਬਾਹਰ ਕਢਾਈਆ। ਕਿਸ ਤਰ੍ਹਾਂ ਕੱਢਿਆ? ਮੁਹੱਬਤ ਵਿੱਚ ਹੋ ਕੇ ਮਿਹਰਬਾਨ, ਮਹਿਬੂਬ ਆਪਣਾ ਮੇਲ ਮਿਲਾਈਆ, ਮਿਹਰ ਵਿੱਚ ਆ ਕੇ ਦੇ ਸੱਚਾ ਇਨਾਮ, ਵਸਤ ਅਮੋਲਕ ਇੱਕ ਵਰਤਾਈਆ। ਕੀ ਦਿੱਤਾ ਪਰਮੇਸ਼ਵਰ ਨੇ? ਜਨ ਭਗਤੋਂ ਪ੍ਰੇਮ ਦਾ ਪੀਓ ਜਾਮ, ਜਮਾਂ ਦਾ ਲੇਖਾ ਦੇ ਮੁਕਾਈਆ, ਮਾਨਸ ਜਨਮ ਦਾ ਪੂਰਾ ਕਰੇ ਕਾਮ। ਜੇ ਪਰਮੇਸ਼ਵਰ ਨੇ ਸਾਨੂੰ ਮਾਨਸ ਜਨਮ ਦਿੱਤਾ, ਉਹ ਕਿਸ ਕਰਕੇ ਦਿੱਤਾ? ਮਾਨਸ ਜਨਮ ਪ੍ਰਭ ਮਿਲਣ ਦਾ ਮੌਕਾ। ਇਸ ਤੋਂ ਅੱਗੇ ਕੁਛ ਨਹੀਂ। ਜੇ ਪਰਮੇਸ਼ਵਰ ਨਹੀਂ ਮਿਲਿਆ, ਇਹ ਜੀਵਨ ਵਿਅਰਥ, ਜਿੰਨੀ ਮਰਜ਼ੀ ਵਾਰੀ ਪੈਦਾ ਹੋ ਜਾਓ।
ਮਾਨਸ ਜਨਮ ਦਾ ਪੂਰਾ ਕਰੇ ਕਾਮ, ਕਾਮਨਾ ਹੋਰ ਨਾ ਕੋਈ ਵਧਾਈਆ। ਤੁਹਾਡਾ ਵੇਖ ਕੇ ਨਗਰ ਖੇੜਾ ਗ੍ਰਾਮ, ਖਿੜਕੀਆਂ ਦੋ ਜਹਾਨ ਰਹੇ ਖੁਲਾਈਆ। ਨੇਤਰ ਕਰ ਧਿਆਨ, ਦੂਰ ਦੁਰਾਡੇ ਤੱਕਣ ਚਾਈਂ ਚਾਈਆਂ। ਉਹ ਕੀ ਤੱਕਦੇ ਨੇ? ਇਹਦੇ ਵਿੱਚੋਂ ਦੋ ਲਾਈਨਾਂ ਨੇ। ਉਹ ਕੀ ਕਹਿੰਦੇ? ਜਦ ਉਹਨਾਂ ਨੇ ਜਾਮ ਦਿੱਤਾ, ਉਹ ਕਹਿੰਦੇ ਆ ਵੀ ਪਤਾ ਨਹੀਂ ਕਿੱਧਰੋਂ ਚੱਲ ਕੇ ਆ ਗਿਆ ਅੱਜ ਦੀ ਸ਼ਾਮ। ਸ਼ਮਾ ਜੋਤ ਕਰ ਰੁਸ਼ਨਾਈਆ। 994 ਚੌਕੜੀ ਜੁਗ ਦੀ ਥਕਾਵਟ, ਗੁਰਮੁਖਾਂ ਘਰ ਕਰਨ ਆਇਆ ਆਰਾਮ। ਕਈ ਕਹਿੰਦੇ ਵੀ ਸਿੰਘਾਸਨ ਨਹੀਂ ਲਾਉਣਾ, ਕਈ ਸਿੰਘਾਸਨ ਕਹਿੰਦੇ ਵੀ ਸਿੰਘਾਸਨ ਨਹੀਂ ਲਾਉਣਾ ਵੀ, ਪਰ ਪਰਮੇਸ਼ਵਰ ਕਿੱਥੇ ਆਇਆ? ਥਕਾਵਟ ਉਹਨੇ ਆ ਕੇ ਕਿੱਥੇ ਪੂਰੀ ਕੀਤੀ? 994 ਚੌਕੜੀ ਜੁਗ ਦੀ ਥਕਾਵਟ, ਗੁਰਮੁਖਾਂ ਘਰ ਕਰਨ ਆਇਆ ਆਰਾਮ, ਸਿੰਘਾਸਣ ਸੋਹਣੇ ਉੱਤੇ ਡੇਰਾ ਲਾਈਆ। ਸਿੰਘਾਸਣ ਸੋਹਣੇ ਉੱਤੇ ਡੇਰਾ ਲਾਈਆ, ਤੁਹਾਡਾ ਵੇਖ ਕੇ ਨਗਰ ਖੇੜਾ ਗ੍ਰਾਮ, ਖਿੜਕੀਆਂ ਦੋ ਜਹਾਨ ਰਹੇ ਖੁਲਾਈਆ। ਨੇਤਰ ਕਰ ਧਿਆਨ, ਦੂਰ ਦੁਰਾਡੇ ਤੱਕਣ ਚਾਈਂ ਚਾਈਆਂ। ਜਿਹੋ ਜਿਹਾ ਉਦਣ 23 ਜੇਠ ਨੂੰ, ਪ੍ਰੈਜ਼ੈਂਟ ਹੁਣ ਵੀ ਉਹ ਪ੍ਰੈਜ਼ੈਂਟ ਹੀ ਵੱਜਦੀ ਬਾਣੀ। ਜਿਹੋ ਜਿਹਾ ਅੱਜ ਬਿਸਤਰ ਮਿਲਿਆ ਕਰਨ ਵਾਸਤੇ ਵਿਸ਼ਰਾਮ, ਵਿਸ਼ਨ ਬ੍ਰਹਮਾ ਸ਼ਿਵ ਕਹਿਣ, ਪਰਮੇਸ਼ਵਰ ਵਾਸਤੇ ਜੋ ਬਿਸਤਰ ਮਿਲਿਆ, ਵਿਸ਼ਨ ਬ੍ਰਹਮਾ ਸ਼ਿਵ ਕਹਿਣ ਵੇਖਣ ਕਦੇ ਨਾ ਪਾਈਆ। ਇਹਦੀ ਸਿਫਤ ਦੀ ਕੀ ਕੋਈ ਕਰੇ ਕਮਾਲ, ਕਲਮਿਆਂ ਤੋਂ ਬਾਹਰ ਨਜ਼ਰੀ ਆਈਆ। ਨਹੀਂ ਹੋ ਸਕਦੀ ਸਿਫਤ। ਭੂਆ ਜੀ ਨੇ ਵੀ ਰਾਤੀ ਦੱਸਿਆ, ਕਿੰਨੇ ਕਰ ਲਓਗੇ? ਤਿੰਨ ਸ਼ਬਦ, ਚਾਰ, ਪੰਜ, ਸੱਤ ਸ਼ਬਦ ਹੀ ਮੁੱਕ ਜਾਂਦੇ ਆ। ਇਹਦੀ ਸਿਫਤ ਦੀ ਕੀ ਕੋਈ ਕਰੇ ਕਮਾਲ, ਕਲਮਿਆਂ ਤੋਂ ਬਾਹਰ ਨਜ਼ਰੀ ਆਈਆ। ਭਗਵਾਨ ਨਾਲੋਂ ਵੱਧ ਭਗਤਾਂ ਦਾ ਅਹਿਸਾਨ, ਜੋ ਸੋਹਣੇ ਆਸ਼ਰਮ ਰਹੇ ਬਣਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਲਾਸਟ ਪੈਰਾ। ਗੋਦਾਵਰੀ ਕਹੇ ਮੇਰੀ ਨਮਸਤੇ, ਨਮੋ ਨਮੋ ਸੀਸ ਝੁਕਾਈਆ। ਮੈਂ ਵੇਖੇ ਭਗਤਾਂ ਦੇ ਖੇੜੇ ਵਸਦੇ, ਸੋਹਣੇ ਰੂਪ ਵਟਾਈਆ। ਹਰ ਸੰਗਤ ਜੀ, ਜਿਨ੍ਹਾਂ ਨੇ ਉਹ ਦੇਖਿਆ ਉਹ ਟਾਈਮ, ਧੰਨ ਵਡਿਆਈ ਜਿਨ੍ਹਾਂ ਅੱਖੀਂ ਡਿੱਠਾ, ਜਿਨ੍ਹਾਂ ਨੇ ਉਹ ਟਾਈਮ ਵੇਖਿਆ, ਜੇ ਉਹ ਵੀ ਉਸ ਟਾਈਮ ਨੂੰ ਸ਼ਬਦਾਂ ਦੇ ਵਿੱਚ ਢਾਲ ਕੇ ਦੱਸਣ ਚਾਹਣ, ਨਹੀਂ ਪੋਸੀਬਲ ਹੋ ਸਕਦਾ। ਭਗਤਾਂ ਦੇ ਖੇੜੇ ਵਸਦੇ, ਸੋਹਣੇ ਰੂਪ ਵਟਾਈਆ। ਉੱਥੇ ਕੀ ਕਰਦੇ ਸੀ ਜਦ ਪਰਮੇਸ਼ਵਰ ਆਏ? ਪ੍ਰੇਮੀ ਪ੍ਰੀਤਮ ਨਾਲ ਹੱਸਦੇ, ਖੁਸ਼ੀਆਂ ਗੀਤ ਗਾਈਆ। ਕੀ ਗੀਤ ਗਾਉਂਦੇ ਸੀ? ਲੇਖੇ ਪੂਰੇ ਹੋਏ ਪੂਰਵ ਜਨਮ ਆਸ ਦੇ, ਨਿਰਾਸਾ ਰਹੇ ਕੋਈ ਨਾ ਰਾਈਆ। ਝਗੜੇ ਮੁੱਕ ਗਏ ਗੁਰਮੁਖਾਂ ਦੀ ਪਿਆਸ ਦੇ, ਅੰਮ੍ਰਿਤ ਜਾਮ ਦਿੱਤਾ ਪਿਆਈਆ। ਇਹ ਖੇਲ ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਕਰੇ ਆਪ ਦੇ, ਦੂਜਾ ਸੰਗ ਨਾ ਕੋਈ ਰਖਾਈਆ। ਤੇ ਪਰਮੇਸ਼ਵਰ ਨੇ ਕੀ ਕੀਤਾ? ਰਹਿਮਤ ਕੀਤੀ, ਤਨ ਪਵਿੱਤਰ ਕੀਤੇ, ਭਰੇ ਦੁਰਮਤ ਪਾਪ ਦੇ।
ਸਾਨੂੰ ਪਵਿੱਤਰ ਕੀਤਾ ਪਰਮੇਸ਼ਰ। ਤਨ ਪਵਿੱਤਰ ਕੀਤੇ ਦੁਰਮਤ ਭਰੇ ਪਾਪ ਦੇ, ਕਿਸ ਤਰ੍ਹਾਂ? ਨਾਮ ਰਸ ਇੱਕ ਚਖਾਈਆ। ਖੁਸ਼ੀ ਹੋਵੇ ਕੰਡੇ ਉਸ ਗਲਾਸ ਦੇ, ਜਿਸ ਦੇ ਨਾਲ ਦਿੱਤਾ ਵਰਤਾਈਆ। ਭਾਗ ਚੰਗੇ ਦਿਸੇ ਅੱਜ ਵਾਲੀ ਰਾਤ ਦੇ, ਖੁਸ਼ੀਆਂ ਵਿੱਚ ਰਹੀ ਮੁਸਕਰਾਈਆ। ਕਿਉਂ? ਧੰਨ ਭਾਗ ਦਰਸ਼ਨ ਹੋਏ ਉਸ ਬਾਪ ਦੇ, ਜਿਸ ਨੂੰ ਗੁਰ ਅਵਤਾਰ ਪੀਰ ਪੈਗੰਬਰ ਗਏ ਧਿਆਈਆ। ਤੇ ਉਹ ਗੁਰਮੁਖੀ ਕਹਿੰਦੇ, ਝਗੜੇ ਮੁੱਕ ਗਏ ਪੂਜਾ ਪਾਠ ਦੇ, ਮੱਠਾਂ ਦੀ ਲੋੜ ਰਹੇ ਨਾ ਰਾਈਆ। ਕਿਉਂ? ਮੇਲੇ ਮਿਲ ਗਏ ਧੁਰ ਦੇ ਸਾਥ ਦੇ, ਅੱਧ ਵਿਚਕਾਰ ਨਾ ਕੋਈ ਅਟਕਾਈਆ। ਕਿਉਂ ਨਹੀਂ ਅਟਕਾਊਗਾ? ਪੌੜੇ ਚੜ੍ਹ ਗਏ ਅਗੰਮੀ ਘਾਟ ਦੇ, ਜਿਸ ਦੀ ਮੰਜ਼ਲ ਬੇਪਰਵਾਹੀਆ। ਕਿਉਂ ਚੜ੍ਹ ਗਏ ਪੌੜੇ ਅਗੰਮੀ ਘਾਟ ਦੇ? ਮੁਕਾਮ ਮਿਲ ਗਏ ਹੱਕ ਨਿਵਾਸ ਦੇ, ਧੁਰ ਦੇ ਮਾਲਕ ਦਿਆ ਕਮਾਈਆ। ਖੇਲ ਵੇਖ ਸ਼੍ਰੀ ਭਗਵਾਨ ਦੇ, ਦੋ ਜਹਾਨ ਵੇਖਣ ਚਾਈਂ ਚਾਈਆਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਦੇਵਣਹਾਰਾ ਸਾਚਾ ਵਰ, ਅੰਮ੍ਰਿਤ ਧਾਰ ਅੰਮ੍ਰਿਤ ਰਸ ਧੁਰ ਦਾ ਰਿਹਾ ਚੁਆਈਆ। ਤੇ ਯਾਰ ਸੰਗਤ ਜੀ, ਆਖਰੀ ਦੇ ਵਿੱਚ ਨਾਰਦ ਜੀ ਜਮਨਾ ਸਰਸਵਤੀ ਗੰਗਾ ਗੋਦਾਵਰੀ ਨੂੰ ਕਹਿੰਦੇ ਨੇ, ਨੀ ਸਮਾਂ ਆਉਣਾ, ਨੀ ਸਮਾਂ ਆਉਣਾ, ਪ੍ਰਭੂ ਦੇ ਚਰਨਾਂ ਦੀ ਧੂੜ ਮਿਲਣੀ ਨਹੀਂ ਛਾਰ। ਨੀ ਸਮਾਂ ਆਉਣਾ, ਪ੍ਰਭੂ ਦੇ ਚਰਨਾਂ ਦੀ ਧੂੜ ਖਾਕੀ ਮਿਲਣੀ ਨਹੀਂ ਛਾਰ। ਟਿੱਕੇ ਮਸਤਕ ਨਾ ਕੋਈ ਰਮਾਈਆ। ਸ੍ਰਿਸ਼ਟੀ ਨੇ ਤਰਸਣਾ ਤੜਫਣਾ ਪ੍ਰਭੂ ਦੇ ਚਰਨਾਂ ਦੇ ਜੋੜੇ ਦੇ ਬਣੀਏ ਪੁਜਾਰੀ। ਪੁਜਾਰੀਆਂ ਵਾਲਾ ਲੇਖਾ ਫੇਰ ਵੀ ਦੇਣਾ ਮੁਕਾਈਆ। ਸੰਗਤ ਜੀ, ਇਸੇ ਨਾਲ ਪਰਮੇਸ਼ਵਰ ਦੇ ਚਰਨਾਂ ਪਾਸੋਂ ਮਾਫੀ ਮੰਗਦਾ ਤੇ ਸਰਬ ਸੰਗਤ ਤੋਂ ਵੀ ਬੱਚਾ ਸਮਝ ਕੇ ਮਾਫ ਕਰਨਾ, ਗਲਤੀਆਂ ਅਨੇਕਾਂ ਹੁੰਦੀਆਂ, ਤੇ ਜੈਕਾਰਿਆਂ ਦਾ ਸਾਥ ਜ਼ਰੂਰ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ
ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਜ਼ੂਰ ਸ਼ਹਿਨਸ਼ਾਹ ਜੀ ਦੇ 27 ਚੇਤ ਦੇ ਵਿਹਾਰ ਤੋਂ ਬਾਅਦ ਬੜਾ ਮਨ ਟੁੱਟਿਆ ਤੇ ਵਾਢੀਆਂ ਪੈ ਗਈਆਂ ਤੇ ਦਾਸ ਨੇ ਪੇਰੈਂਟਸ ਦੇ ਨਾਲ ਜਾ ਕੇ ਕਣਕ ਵੱਢਣ ਲੱਗ ਜਾਣਾ ਤੇ ਪਿਤਾ ਜੀ ਦਾ ਚੇਤਾ ਆ ਜਾਣਾ ਤੇ ਅੱਥਰੂ ਆ ਜਾਣੇ ਅੱਖਾਂ ਦੇ ਵਿੱਚ। ਨਾਲੇ ਕਣਕ ਵੱਢੀ ਜਾਣੀ ਤੇ ਨਾਲੇ ਰੋਈ ਜਾਣਾ। ਰਾਤ ਨੂੰ ਸੌਣ ਲੱਗਿਆ ਰੋਜ਼ ਸੱਚੇ ਪਾਤਸ਼ਾਹ ਕੋਲ ਬੇਨਤੀ ਕਰਨੀ ਕਿ ਇਹ ਹੋਇਆ ਕੀ ਹੈ। ਤੇ ਮਹਾਰਾਜ ਜੀ ਨੇ ਦਰਸ਼ਨ ਦਿੱਤੇ। ਹੋਇਆ ਇਹ ਕਿ ਇੱਕ ਬਹੁਤ ਵੱਡਾ ਜਿਵੇਂ ਕਿਲ੍ਹਾ ਹੁੰਦਾ, ਇਹਦਾ ਬਹੁਤ ਮੋਟੀ ਤੇ ਬਹੁਤ ਉੱਚੀ ਦੀਵਾਰ ਹੈ। ਮੈਨੂੰ ਕਿਸੇ ਨੇ ਦੱਸਿਆ ਕਿ ਉਹਦੇ ਅੰਦਰ ਅਕਾਲ ਪੁਰਖ ਆਪਣੀ ਗੱਲ ਕਰ ਰਹੇ ਨੇ। ਤੇ ਮੈਂ ਕਿਹਾ ਮੇਰਾ ਵੀ ਤੇ ਸੰਜੋਗ ਉਹਦੇ ਨਾਲ ਹੈ, ਮੈਂ ਜਾ ਕੇ ਗੱਲ ਕਰਦਾ ਵੀ ਇਸ ਤਰ੍ਹਾਂ ਕਿਉਂ ਹੋ ਗਿਆ। ਜਦੋਂ ਮੈਂ ਉਹ ਦੀਵਾਰ ਦੇ ਕੋਲ ਜਾਂਦਾ, ਉੱਥੇ ਬੰਦਾ ਤੇ ਖੈਰ ਕੋਈ ਨਹੀਂ ਹੈ, ਪਰ ਮੈਨੂੰ ਇੰਜ ਲੱਗਦਾ ਕਿ ਮੈਨੂੰ ਕੋਈ ਕਹਿ ਰਿਹਾ ਕਿ ਅੰਦਰ ਅਸ਼ਟਾਬਕਰ ਹੈ। ਮੈਨੂੰ ਇੱਕ ਛੋਟਾ ਜਿਹਾ ਇੱਕ ਸੁਰਾਖ ਮਿਲਦਾ ਹੈ। ਮੈਂ ਉਸ ਦੀਵਾਰ ਦੇ ਵਿੱਚੋਂ ਅੰਦਰ ਨੂੰ ਦੇਖਦਾ ਤੇ ਸੱਚਮੁੱਚ ਉਹਦੇ ਅੰਦਰ ਇੱਕ ਬਹੁਤ ਉੱਚੀ ਸਟੇਜ ਬਣੀ ਆ, ਉਹਦੇ ਉੱਤੇ ਅਸ਼ਟਾਬਕਰ ਜੀ ਨੇ। ਮੈਂ ਦੇਖਦਾ, ਕਿਉਂਕਿ ਪੜ੍ਹਿਆ ਹੋਇਆ ਸੀ, ਮੈਂ ਦੇਖਦਾ ਕਿ ਵਾਕਿਆ ਹੀ ਇਹ 8 ਜਗ੍ਹਾ ਤੋਂ ਜੋ ਵੀ ਮੇਰੇ ਸਾਹਮਣੇ ਖੜਾ, ਇਹ 8 ਜਗ੍ਹਾ ਤੋਂ ਸੱਜੇ ਖੱਬੇ ਹਿੱਲ ਸਕਦਾ ਹੈ। ਆਪਾਂ ਨਹੀਂ ਹਿੱਲ ਸਕਦੇ ਇਸ ਤਰ੍ਹਾਂ ਵੀ ਜਿਵੇਂ ਧੌਣ ਇੱਧਰ ਹੋ ਗਈ ਤੇ ਲੱਕ ਇੱਧਰ ਹੋ ਗਿਆ ਤੇ ਕਮਰ ਇੱਧਰ ਹੋ ਗਈ, ਛਾਤੀ ਇੱਧਰ ਹੋ ਗਈ, ਲੱਤਾਂ ਇੱਧਰ ਹੋ ਗਈਆਂ, ਇੱਧਰ ਹੋ ਗਿਆ, ਇੱਦਾਂ 8 ਜਗ੍ਹਾ ਤੋਂ ਸੱਜੇ ਖੱਬੇ ਹਿੱਲ ਸਕਦੇ ਸੀ ਉਹ। ਪਾਤਸ਼ਾਹ ਨੇ ਮੈਨੂੰ ਉਦੋਂ ਦਿਖਾਇਆ। ਮੈਂ ਕਿਹਾ ਵਾਕਿਆ ਇਹ ਅਸ਼ਟਬਕਰ ਹੈ, ਇਹ 8 ਜਗ੍ਹਾ ਤੋਂ ਸੱਜੇ ਖੱਬੇ ਹਿੱਲ ਸਕਦਾ ਹੈ। ਜਦੋਂ ਮੈਂ ਉਸ ਸੁਰਾਖ ਦੇ ਵਿੱਚੋਂ ਅੰਦਰ ਚਲੇ ਗਿਆ, ਬਿਲਕੁਲ ਐ ਅੱਖ ਦੇ ਨਾਲ ਮੈਂ ਦੇਖਿਆ ਤੇ ਅੰਦਰ ਅਸ਼ਟਾਬਕਰ। ਜਦੋਂ ਮੈਂ ਉਥੋਂ ਅੰਦਰ ਚਲੇ ਗਿਆ ਤੇ ਉੱਥੇ ਅਸ਼ਟਾਬਕਰ ਨਹੀਂ, ਉੱਥੇ ਮੇਰੇ ਪਿਤਾ ਪਰਮੇਸ਼ਵਰ ਨੇ। ਮੈਂ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ, ਇਹ ਖੇਡ ਜਿਹੜੀ ਹੈ ਸਾਡੇ ਵਾਸਤੇ ਅਸਹਿ ਹੈ, ਸਹਿ ਨਹੀਂ ਸਕਦੇ। ਸੋਚਿਆ ਸੀ ਅਸੀਂ ਪਹਿਲਾਂ ਜਾਵਾਂਗੇ, ਇਹ ਭਾਣਾ ਕੀ ਵਾਪਰਿਆ ਵਰਤਿਆ। ਪਾਤਸ਼ਾਹ ਨੇ ਪਤਾ ਕੀ ਕਿਹਾ? ਪਾਤਸ਼ਾਹ ਕਹਿੰਦੇ, ਸਵਰਨ, ਅਸੀਂ ਹਰ ਵੇਲੇ ਤੇਰੇ ਅੰਗ ਸੰਗ ਆਂ।
ਕਿਤੇ ਨਹੀਂ ਗਏ, ਤੂੰ ਰੋਇਆ ਨਾ ਕਰ, ਹਰ ਵੇਲੇ ਤੇਰੇ ਨਾਲ ਆ। ਜਾਗ ਆ ਗਈ। ਸਵੇਰੇ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਐਦਾਂ ਐਦਾਂ ਇਹ ਸਾਰਾ ਭਾਣਾ ਵਰਤਿਆ ਤੇ ਮੇਰੇ ਦਿਲ ਨੂੰ ਬੰਨ੍ਹ ਲਈ। ਸੱਚੇ ਪਾਤਸ਼ਾਹ ਨੇ ਹੌਲੀ ਹੌਲੀ ਬਖਸ਼ਿਸ਼ ਕੀਤੀ। ਹੁਣ ਪੋਜੀਸ਼ਨ ਇਹ ਬਣੀ ਹੋਈ ਆ ਕਿ ਉਹ ਤੇ ਕਿਤੇ ਗਿਆ ਹੀ ਨਹੀਂ। ਉਹ ਵੱਖਰੀ ਗੱਲ ਹੈ ਕਿ ਕੁਝ ਸਮੇਂ ਵਾਸਤੇ ਹਰ ਸੰਗਤ ਦੇ ਵਾਅਦਿਆਂ ਦਾ ਕਰਕੇ, ਗੁਰੂ ਪੀਰ ਪੈਗੰਬਰਾਂ ਦੇ ਵਾਅਦਿਆਂ ਦਾ ਕਰਕੇ ਉਹ ਸਾਕਾਰ ਰੂਪ ਲੈ ਕੇ ਇਸ ਮਾਤਲੋਕ ਦੇ ਉੱਤੇ ਆ ਗਿਆ। ਸਾਡੇ ਲਈ ਵਧੀਆ ਗੱਲ ਇਹ ਹੋ ਗਈ ਕਿ ਜਿਹੜੇ ਬੰਦੇ ਅੰਤਰ ਧਿਆਨ ਹੁੰਦੇ ਨੇ, ਸਮਾਧੀਆਂ ਲਾਉਂਦੇ ਨੇ, ਉਹ ਲੱਭਦੇ ਕੀ ਨੇ? ਉਸ ਪ੍ਰਭੂ ਦਾ ਦਰਸ। ਤੇ ਦਰਸ ਪਿਆਰਿਓ ਉਹਨੇ ਆ ਕੇ ਤੁਹਾਨੂੰ ਦੇ ਦਿੱਤਾ। ਇਸ ਤੋਂ ਵੱਡੀ ਗੱਲ ਸੰਸਾਰ ਤੇ ਪਹਿਲਾਂ ਕਦੇ ਨਹੀਂ ਹੋਈ ਤੇ ਨਾ ਅਗਾਂਹ ਕਦੇ ਹੋਣੀ। ਪਾਤਸ਼ਾਹ ਦਾ ਫਰਮਾਨ ਉਸ ਤੋਂ ਬਾਅਦ ਪੜ੍ਹਿਆ ਕਿ 994 ਜੁਗ ਚੌਕੜੀ ਤੋਂ ਬਾਅਦ ਫੇਰ ਪੂਰਨ ਦਾ ਸਰੀਰ ਜੰਮਣਾ। ਇਹ ਉਮੀਦ ਕਰਕੇ ਬੈਠੇ ਆ ਕਿ ਜੇ ਤੂੰ ਹੁਣ ਲਾਈਵ ਹੋਇਆ ਤੇ ਸਾਡੇ ਵਰਗਿਆਂ ਨੂੰ ਵੀ ਲਾਈਵ ਨਿਮਾਣਿਆਂ ਨੂੰ ਆਪਣੇ ਨਾਲ ਕਰ ਲਿਆ। ਇਹ ਉਮੀਦ ਕਰਕੇ ਬੈਠੇ ਆ ਕਿ ਜਦੋਂ ਤੂੰ ਦੁਬਾਰਾ ਆਇਆ, ਲਾਈਵ ਹੋਇਆ ਇਸ ਧਰਤੀ ਦੇ ਉੱਤੇ, ਸਾਨੂੰ ਵੀ ਲਾਈਵ ਕਰ ਲਈਂ। ਉਹ ਨਜ਼ਾਰੇ ਜਿਹੜੇ ਆਪ ਜੀ ਨੇ ਦੇਖੇ ਨੇ, ਸੰਸਾਰ ਨੇ ਉਹ ਲੱਭਣੇ ਨੇ। ਦਾਸ ਨੇ ਕਵਿਤਾ ਲਿਖੀ ਸੀ, ਲੋਕਾਂ ਖਿੱਚ ਖਿੱਚ ਕੱਪੜੇ ਪਾੜ ਦੇਣੇ, ਸਾਨੂੰ ਦੱਸੋ ਸੀ ਉਹ ਕਿਹੋ ਜਿਹਾ। ਇਹ ਸਮਾਂ ਆਉਣ ਵਾਲਾ। ਅੱਜ ਤੁਸੀਂ ਸੰਸਾਰ ਦੇ ਕੋਲ ਜਾ ਕੇ ਖੜੇ ਹੁੰਦੇ ਹੋ ਨਾ ਕਿ ਪਰਮੇਸ਼ਰ ਆਇਆ, ਆਓ ਤੁਹਾਨੂੰ ਗੱਲ ਦੱਸੀਏ। ਪਿਆਰਿਓ, ਉਹ ਸਮਾਂ ਆਉਣ ਵਾਲਾ ਜਦੋਂ ਸੰਸਾਰ ਨੇ ਤੁਹਾਨੂੰ ਪੁੱਛਣਾ ਹੈ, ਇਹ ਚਿੱਟੀ ਵਰਦੀ ਕਿਉਂ ਪਾਈ ਫਿਰਦੇ ਹੋ? ਤੁਸੀਂ ਕਹਿਣਾ ਸਾਨੂੰ ਪਰਮੇਸ਼ਰ ਮਿਲਿਆ। ਉਹਨਾਂ ਕਹਿਣਾ ਸਾਨੂੰ ਦੱਸੋ ਕਿੱਦਾਂ ਦਾ ਸੀ, ਉਹ ਕਿਸ ਤਰ੍ਹਾਂ ਬੋਲਿਆ ਕਰਦਾ ਸੀ। ਉਹਦੇ ਵਿੱਚ ਇਹ ਵੀ ਆਉਂਦਾ, ਸਾਨੂੰ ਦੱਸੋ ਕਿੱਦਾਂ ਬੋਲਿਆ ਕਰਦਾ ਸੀ। 994 ਜੁਗ ਚੌਕੜੀ ਤੋਂ ਬਾਅਦ ਪਹਿਲੀ ਵਾਰ ਕੋਇਆ ਉਹ ਨਹੀਂ ਕਦੇ ਬੋਲਿਆ। ਤੁਹਾਨੂੰ ਪੁੱਛਣਾ ਸੰਸਾਰ ਨੇ ਉਹ ਕਿੱਦਾਂ ਬੋਲਦਾ ਸੀ। ਸੋ ਆਪ ਜੀ ਦਾ ਸਮਾਂ ਨਹੀਂ ਜ਼ਿਆਦਾ ਲੈਂਦਾ। ਬੇਨਤੀ ਕਰਦਾ ਵੀਰ ਸ਼ਮਸ਼ੇਰ ਸਿੰਘ ਜੀ ਢੀਂਡਸਾ, ਉਹ ਆਪ ਜੀ ਦੇ ਨਾਲ ਹਰ ਬਾਣੀ ਸਾਂਝੀ ਕਰਨਗੇ। ਗੱਲ ਥੋੜ੍ਹਾ ਜਿਹਾ ਮੇਰੇ ਵੀਰ ਅਮਰ ਦੇ ਪਿਆਰ ਤੋਂ ਥੋੜ੍ਹੀ ਜਿਹੀ ਅੱਗੇ ਚੱਲ ਪਈ, ਉਸ ਕਰਕੇ ਤੁਹਾਡਾ ਥੋੜ੍ਹਾ ਸਮਾਂ ਲੈ ਲਿਆ, ਮਾਫ ਕਰਨਾ।